ਇੱਕ ਇੱਕ ਮਿੰਟ ਯਾਰ, ਯਾਰ ਇੱਕ ਮਿੰਟ ਯਾਰ, ਮੈਨੂੰ ਯਾਰ ਮੈਨੂੰ ਜਾ ਤਾਂ ਲੈਣ ਦਿਓ। ਡਿਪਟੀ ਸਾਹਿਬ, ਮੈਨੂੰ ਜਾ ਤਾਂ ਲੈਣ ਦਿਓ ਉੱਥੇ। ਇਹ ਕੀ ਇਹ ਕੀ ਗੱਲ ਹੋਈ ਯਾਰ?
ਨਹੀਂ ਫੇਰ।
ਇਹ ਕੀ ਗੱਲ ਹੋਈ?
ਮਾਹੌਲ ਨਹੀਂ ਹੈਗਾ ਜੀ ਗੱਲ।
ਨਹੀਂ, ਮਾਹੌਲ ਕਿਉਂ ਨਹੀਂ ਹੈਗਾ ਯਾਰ?
ਬਣਾ ਲਾਂਗੇ।
ਮਤਲਬ ਇਹਨਾਂ ਨੇ ਇਹਨਾਂ ਲੋਕਾਂ ਨੇ ਡਰਾਮਾ ਕਿਉਂ ਬਣਾਇਆ ਹੈਗਾ ਯਾਰ? ਇਹਨਾਂ ਨੂੰ ਇਹਨਾਂ ਨੂੰ ਡਿਪਟੀ ਸਾਹਿਬ ਇੱਕ ਕੰਮ ਹੁਣੀ ਬੁਲਾ ਲਓ,
ਹਾਲਾਤ ਬਣ ਕੇ ਫਿਰ ਬਣਾ ਲਾਂਗੇ। ਅਜੇ ਨਹੀਂ ਹਾਲਾਤ ਹੈਗੇ, ਆਪਾਂ ਕਰ ਲਈਏ।
ਹੁਣੀ ਬੁਲਾਓ ਯਾਰ, ਹੱਥ
ਨਹੀਂ, ਆਪਾਂ ਕਰ ਲਾਂਗੇ ਜੀ, ਆਓ ਪਲੀਜ਼।
ਗੱਲ ਤਾਂ ਸੁਣੋ।
ਆਓ ਅੰਦਰ।
ਦੋ ਚਾਰ ਬੰਦੇ ਲੈ ਆਉਣੇ ਸਰ।
ਯਾਰ, ਗੱਲ ਤਾਂ ਸੁਣੋ, ਜਦੋਂ ਉਹ ਗੱਲ ਤਾਂ ਸੁਣ ਲਓ।
ਬੁਲਾ ਲਓ ਦੋ ਚਾਰ ਬੰਦੇ, ਦੋ ਚਾਰ ਬੰਦੇ ਬੁਲਾ ਲਓ।
ਮੈਨੂੰ ਕੀ ਪ੍ਰੋਬਲਮ ਹੈ ਯਾਰ?
ਨਹੀਂ, ਕੋਈ ਗੱਲ ਨਹੀਂ।
ਮੈਂ ਤਾਂ ਜਦੋਂ ਧਰਨੇ ਵਾਲੇ ਆਉਂਦੇ, ਮੈਂ ਚਾਹ ਚੂ ਪਿਲਾਉਣਾ ਹੁੰਦਾ ਇਹਨਾਂ ਨੂੰ, ਲਿਆਓ ਚਾਹ ਚੂ।
ਮੇਰਾ ਕਿਉਂ ਸਿਰ?
ਇਹਨਾਂ ਨੂੰ ਚਾਹ ਚੂ ਪਿਲਾਈਏ, ਲਿਆਓ।
ਮੈਂ ਲੈ ਆਉਣਾ, ਤੁਸੀਂ ਆਓ ਅੰਦਰ।
ਇੱਕ ਇੱਕ ਮਿੰਟ ਯਾਰ, ਯਾਰ ਇੱਕ ਮਿੰਟ ਯਾਰ, ਮੈਨੂੰ ਯਾਰ ਮੈਨੂੰ ਜਾ ਤਾਂ ਲੈਣ ਦਿਓ। ਡਿਪਟੀ ਸਾਹਿਬ, ਮੈਨੂੰ ਜਾ ਤਾਂ ਲੈਣ ਦਿਓ ਉੱਥੇ। ਇਹ ਕੀ ਇਹ ਕੀ ਗੱਲ ਹੋਈ ਯਾਰ?
ਨਹੀਂ ਫੇਰ।
ਇਹ ਕੀ ਗੱਲ ਹੋਈ?
ਮਾਹੌਲ ਨਹੀਂ ਹੈਗਾ ਜੀ ਗੱਲ।
ਨਹੀਂ, ਮਾਹੌਲ ਕਿਉਂ ਨਹੀਂ ਹੈਗਾ ਯਾਰ?
ਬਣਾ ਲਾਂਗੇ।
ਮਤਲਬ ਇਹਨਾਂ ਨੇ ਇਹਨਾਂ ਲੋਕਾਂ ਨੇ ਡਰਾਮਾ ਕਿਉਂ ਬਣਾਇਆ ਹੈਗਾ ਯਾਰ? ਇਹਨਾਂ ਨੂੰ ਇਹਨਾਂ ਨੂੰ ਡਿਪਟੀ ਸਾਹਿਬ ਇੱਕ ਕੰਮ ਹੁਣੀ ਬੁਲਾ ਲਓ,
ਹਾਲਾਤ ਬਣ ਕੇ ਫਿਰ ਬਣਾ ਲਾਂਗੇ। ਅਜੇ ਨਹੀਂ ਹਾਲਾਤ ਹੈਗੇ, ਆਪਾਂ ਕਰ ਲਈਏ।
ਹੁਣੀ ਬੁਲਾਓ
ਕੋਈ ਨਹੀਂ।
ਨਹੀਂ, ਆਪਾਂ ਕਰ ਲਾਂਗੇ ਜੀ, ਆਓ ਪਲੀਜ਼।
ਗੱਲ ਤਾਂ ਸੁਣੋ।
ਆਓ ਅੰਦਰ।
ਦੋ ਚਾਰ ਬੰਦੇ ਲੈ ਆਉਣੇ ਸਰ।
ਯਾਰ, ਗੱਲ ਤਾਂ ਸੁਣੋ, ਜਦੋਂ ਉਹ ਗੱਲ ਤਾਂ ਸੁਣ ਲਓ।
ਬੁਲਾ ਲਓ ਦੋ ਚਾਰ ਬੰਦੇ, ਦੋ ਚਾਰ ਬੰਦੇ ਬੁਲਾ ਲਓ।
ਮੈਨੂੰ ਕੀ ਪ੍ਰੋਬਲਮ ਹੈ ਯਾਰ?
ਨਹੀਂ, ਕੋਈ ਗੱਲ ਨਹੀਂ।
ਮੈਂ ਤਾਂ ਜਦੋਂ ਧਰਨੇ ਵਾਲੇ ਆਉਂਦੇ, ਮੈਂ ਚਾਹ ਚੂ ਪਿਲਾਉਣਾ ਹੁੰਦਾ ਇਹਨਾਂ ਨੂੰ, ਲਿਆਓ ਚਾਹ ਚੂ।
ਮੇਰਾ ਕਿਉਂ ਸਿਰ?
ਇਹਨਾਂ ਨੂੰ ਚਾਹ ਚੂ ਪਿਲਾਈਏ, ਲਿਆਓ।
ਮੈਂ ਲੈ ਆਉਣਾ, ਤੁਸੀਂ ਆਓ ਅੰਦਰ।
ਚਲੋ।
ਇੱਕ ਇੱਕ ਮਿੰਟ ਯਾਰ, ਯਾਰ ਇੱਕ ਮਿੰਟ ਯਾਰ, ਮੈਨੂੰ ਯਾਰ ਮੈਨੂੰ ਜਾ ਤਾਂ ਲੈਣ ਦਿਓ। ਡਿਪਟੀ ਸਾਹਿਬ, ਮੈਨੂੰ ਜਾ ਤਾਂ ਲੈਣ ਦਿਓ ਉੱਥੇ। ਇਹ ਕੀ ਇਹ ਕੀ ਗੱਲ ਹੋਈ ਯਾਰ?
ਨਹੀਂ ਫੇਰ।
ਇਹ ਕੀ ਗੱਲ ਹੋਈ?
ਮਾਹੌਲ ਨਹੀਂ ਹੈਗਾ ਜੀ ਗੱਲ।
ਨਹੀਂ, ਮਾਹੌਲ ਕਿਉਂ ਨਹੀਂ ਹੈਗਾ ਯਾਰ?
ਬਣਾ ਲਾਂਗੇ।
ਮਤਲਬ ਇਹਨਾਂ ਨੇ ਇਹਨਾਂ ਲੋਕਾਂ ਨੇ ਡਰਾਮਾ ਕਿਉਂ ਬਣਾਇਆ ਹੈਗਾ ਯਾਰ? ਇਹਨਾਂ ਨੂੰ ਇਹਨਾਂ ਨੂੰ ਡਿਪਟੀ ਸਾਹਿਬ ਇੱਕ ਕੰਮ ਹੁਣੀ ਬੁਲਾ ਲਓ,
ਹਾਲਾਤ ਬਣ ਕੇ ਫਿਰ ਬਣਾ ਲਾਂਗੇ। ਅਜੇ ਨਹੀਂ ਹਾਲਾਤ ਹੈਗੇ, ਆਪਾਂ ਕਰ ਲਈਏ।
ਹੁਣੀ ਬੁਲਾਓ
ਕੋਈ ਨਹੀਂ।
ਨਹੀਂ, ਆਪਾਂ ਕਰ ਲਾਂਗੇ ਜੀ, ਆਓ ਪਲੀਜ਼।
ਗੱਲ ਤਾਂ ਸੁਣੋ।
ਆਓ ਅੰਦਰ।
ਦੋ ਚਾਰ ਬੰਦੇ ਲੈ ਆਉਣੇ ਸਰ।
ਯਾਰ, ਗੱਲ ਤਾਂ ਸੁਣੋ, ਜਦੋਂ ਉਹ ਗੱਲ ਤਾਂ ਸੁਣ ਲਓ।
ਬੁਲਾ ਲਓ ਦੋ ਚਾਰ ਬੰਦੇ, ਦੋ ਚਾਰ ਬੰਦੇ ਬੁਲਾ ਲਓ।
ਮੈਨੂੰ ਕੀ ਪ੍ਰੋਬਲਮ ਹੈ ਯਾਰ?
ਨਹੀਂ, ਕੋਈ ਗੱਲ ਨਹੀਂ।
ਮੈਂ ਤਾਂ ਜਦੋਂ ਧਰਨੇ ਵਾਲੇ ਆਉਂਦੇ, ਮੈਂ ਚਾਹ ਚੂ ਪਿਲਾਉਣਾ ਹੁੰਦਾ ਇਹਨਾਂ ਨੂੰ, ਲਿਆਓ ਚਾਹ ਚੂ।
ਮੇਰਾ ਕਿਉਂ ਸਿਰ?
ਇਹਨਾਂ ਨੂੰ ਚਾਹ ਚੂ ਪਿਲਾਈਏ, ਲਿਆਓ।
ਮੈਂ ਲੈ ਆਉਣਾ, ਤੁਸੀਂ ਆਓ ਅੰਦਰ।
ਚਲੋ।
ਇੱਕ ਇੱਕ ਮਿੰਟ ਯਾਰ, ਯਾਰ ਇੱਕ ਮਿੰਟ ਯਾਰ, ਮੈਨੂੰ ਯਾਰ ਮੈਨੂੰ ਜਾ ਤਾਂ ਲੈਣ ਦਿਓ। ਡਿਪਟੀ ਸਾਹਿਬ, ਮੈਨੂੰ ਜਾ ਤਾਂ ਲੈਣ ਦਿਓ ਉੱਥੇ। ਇਹ ਕੀ ਇਹ ਕੀ ਗੱਲ ਹੋਈ ਯਾਰ?
ਨਹੀਂ ਫੇਰ।
ਇਹ ਕੀ ਗੱਲ ਹੋਈ?
ਮਾਹੌਲ ਨਹੀਂ ਹੈਗਾ ਜੀ ਗੱਲ।
ਨਹੀਂ, ਮਾਹੌਲ ਕਿਉਂ ਨਹੀਂ ਹੈਗਾ ਯਾਰ?
ਬਣਾ ਲਾਂਗੇ।
ਮਤਲਬ ਇਹਨਾਂ ਨੇ ਇਹਨਾਂ ਲੋਕਾਂ ਨੇ ਡਰਾਮਾ ਕਿਉਂ ਬਣਾਇਆ ਹੈਗਾ ਯਾਰ?
ਚੱਲਦਾ ਪਿਆ।
ਇਹਨਾਂ ਨੂੰ ਇਹਨਾਂ ਨੂੰ ਡਿਪਟੀ ਸਾਹਿਬ ਇੱਕ ਕੰਮ ਹੁਣੀ ਬੁਲਾ ਲਓ,
ਹਾਲਾਤ ਬਣ ਕੇ ਫਿਰ ਬਣਾ ਲਾਂਗੇ। ਅਜੇ ਨਹੀਂ ਹਾਲਾਤ ਹੈਗੇ, ਆਪਾਂ ਕਰ ਲਈਏ।
ਹੁਣੀ ਬੁਲਾਓ
ਕੋਈ ਨਹੀਂ।
ਨਹੀਂ, ਆਪਾਂ ਕਰ ਲਾਂਗੇ ਜੀ, ਆਓ ਪਲੀਜ਼।
ਤਾਂ ਸੁਣੋ।
ਦੋ ਚਾਰ ਬੰਦੇ ਲੈ ਆਉਣੇ ਸਰ।
ਯਾਰ, ਗੱਲ ਤਾਂ ਸੁਣੋ, ਜਦੋਂ ਉਹ ਗੱਲ ਤਾਂ ਸੁਣ ਲਓ।
ਬੁਲਾ ਲਓ ਦੋ ਚਾਰ ਬੰਦੇ, ਦੋ ਚਾਰ ਬੰਦੇ ਬੁਲਾ ਲਓ।
ਮੈਨੂੰ ਕੀ ਪ੍ਰੋਬਲਮ ਹੈ ਯਾਰ?
ਨਹੀਂ, ਕੋਈ ਗੱਲ ਨਹੀਂ।
ਮੈਂ ਤਾਂ ਜਦੋਂ ਧਰਨੇ ਵਾਲੇ ਆਉਂਦੇ, ਮੈਂ ਚਾਹ ਚੂ ਪਿਲਾਉਣਾ ਹੁੰਦਾ ਇਹਨਾਂ ਨੂੰ, ਲਿਆਓ ਚਾਹ ਚੂ।
ਮੇਰਾ ਕਿਉਂ ਸਿਰ
ਇਹਨਾਂ ਨੂੰ ਚਾਹ ਚੂ ਪਿਲਾਈਏ, ਲਿਆਓ।
ਮੈਂ ਲੈ ਆਉਣਾ, ਤੁਸੀਂ ਆਓ ਅੰਦਰ।
ਚਲੋ ਚਲੋ।